ਮੈਂ ਆਪਣੇ ਹਲਕੇ ਖਰੜ ਦੇ ਪਿੰਡ ਬੂਥਗੜ੍ਹ ਖੜ੍ਹਾ, ਡਿਸਪੈਂਸਰੀ ਕੋਲ, ਮਾਝੀ ਬਲਾਕ ਦੇ ਵਿੱਚ। ਰਾਤ ਇੱਕ ਬੜਾ ਘਿਨਾਉਣਾ ਵਾਰਦਾਤ, ਐਕਸੀਡੈਂਟ ਹੋ ਚੁੱਕਿਆ ਹੈ ਔਰ ਚਾਰ ਬੱਚੇ ਪੰਜਾਬ ਯੂਨੀਵਰਸਿਟੀ ਦੇ ਮੁੰਡੇ ਕੁੜੀਆਂ ਵਿਚਾਰੇ ਸਵਰਗਵਾਸ ਹੋ ਗਏ। ਦੁਖਦਾਈ ਹੈ, ਬੜਾ ਮੰਦਭਾਗਾ ਹੈ। ਮੈਨੂੰ ਖਬਰ ਪਤਾ ਲੱਗੀ, ਤੁਰੰਤ ਮੈਂ ਮੌਕੇ 'ਤੇ ਪਹੁੰਚਿਆ। ਪ੍ਰੈਸ ਬੜੀ ਆਈ ਹੋਈ ਹੈ, ਸੰਗਤ ਬੜੀ ਆਈ ਹੋਈ ਹੈ। ਜੋ ਸੁਣਨ ਦੇਖਣ 'ਚ ਆਇਆ ਕਿ ਹਾਈਵੇ ਅਥਾਰਟੀ ਦੀ ਸਖਤ ਅਣਗਹਿਲੀ ਕਾਰਨ ਟਿੱਪਰਾਂ 'ਤੇ ਕੋਈ ਨਿਸ਼ਾਨ, ਸੌਰੀ, ਬ੍ਰੇਕਰ ਦੇ ਨਿਸ਼ਾਨ ਨਹੀਂ ਕੋਈ ਲਾਏ ਗਏ ਚਿੱਟੇ। ਗੱਡੀ ਬੁੜਕਦੀ ਉੱਥੇ ਆ ਕੇ, ਪਤਾ ਨਹੀਂ ਮੂਹਰੋਂ ਗੱਡੀਆਂ ਆਉਣੀਆਂ, ਲਾਈਟਾਂ ਬੰਦ ਪਈਆਂ, ਵਰਕੇਬਲ ਨਹੀਂ ਹੈ। ਹਾਲਾਂਕਿ ਇੰਟਰਨੈਸ਼ਨਲ ਸਟੇਡੀਅਮ ਇੱਥੇ ਬਣਿਆ ਤੀੜੇ ਵਿਖੇ, ਕਿੱਡਾ ਵੱਡਾ ਕ੍ਰਿਕਟ ਦਾ। ਮੇਨ ਸੜਕ ਚੱਲਦੀ ਹੈ, ਲਿੰਕ ਹੈ ਕੁਰਾਲੀ ਸਿਸਵਾਂ ਨੂੰ ਕੁਰਾਲੀ ਜਾਣ ਦਾ ਪੀਜੀਆਈ ਵੱਲ ਨੂੰ। ਇਹ ਬਹੁਤ ਦੇਰ ਪਹਿਲਾਂ ਮੈਂ ਚਾਲੂ ਕਰਵਾਇਆ ਸੀ, ਸਿਸਵਾਂ ਰੋਡ ਬਣਵਾਈ ਸੀ ਅਸੀਂ ਜਾ ਕੇ ਬੱਦੀ ਜਾ ਕੇ ਰਲਦੀ ਹੈ ਨਵੇਂ ਨਗਰ ਨੂੰ। ਤੋਂ ਮੈਂ ਅੱਜ ਲੋਕਾਂ ਨੂੰ ਗੱਲ ਦੱਸੀ ਹੈ ਕਿ ਜੋ ਇੱਥੇ ਲਾਈਟਾਂ ਨੇ, ਸਪੀਡ ਬ੍ਰੇਕਰ ਨੇ ਜਾਂ ਸੜਕ ਦੇ ਢੁਕਵੇਂ ਪ੍ਰਬੰਧ ਹੋਣੇ ਚਾਹੀਦੇ ਹੈ, ਉਹ ਨਹੀਂ ਹੈ। ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਇੱਥੇ। ਜੇ ਕੈਮਰੇ ਲੱਗੇ ਹੋਣ ਤੇ ਪਛਾਣ ਲੱਗ ਜਾਂਦਾ ਕਸੂਰ ਕਿਹਦਾ, ਐਕਸੀਡੈਂਟ ਕਿਵੇਂ ਹੋਇਆ। ਸੋ ਇਹ ਸਰਕਾਰ ਦੀ ਅਣਗਹਿਲੀ ਕਾਰਨ ਅੱਖਾਂ ਬੰਦ ਕਰੀ ਬੈਠੀ ਹੈ। ਮੈਂ ਅੱਜ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ, ਪੀਡਬਲਯੂਡੀ ਮਹਿਕਮੇ ਨੂੰ, ਨੈਸ਼ਨਲ ਹਾਈਵੇ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਗਮਾਡਾ ਨੂੰ ਕਿ ਜੁਆਇੰਟ ਟੀਮ ਬਣਾ ਕੇ ਸਾਰੀ ਇਹਦੀ ਇੰਸਪੈਕਸ਼ਨ ਕਰੋ, ਆ ਕੇ ਦੇਖੋ ਜੋ ਇੱਥੇ ਲੋੜ ਹੈ, ਢੁਕਵੀਂ ਲੋੜ ਹੈ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ, ਐਕਸੀਡੈਂਟ ਬਚਾਉਣ ਲਈ ਉਹ ਯਤਨ ਕਰਨ, ਤਾਂ ਕਿ ਬਹੁਤ ਸਾਲ ਪਹਿਲਾਂ ਮੈਂ ਇੱਥੇ ਬ੍ਰੇਕਰ ਲਵਾਏ ਸੀ, ਲਾਈਟਾਂ ਸਿਸਟਮਾਂ ਲਾਈਟਾਂ ਮੈਂ ਲਵਾਈਆਂ ਸੀ, ਐਕਸੀਡੈਂਟ ਹੁੰਦੇ ਸੀ। ਸਰਕਾਰ ਸੁੱਤੀ ਪਈ ਹੈ, ਬੜਾ ਅਫਸੋਸ ਹੈ, ਗੱਲਾਂ ਮਾਰਦੀ ਹੈ, ਲੇਕਿਨ ਕੋਈ ਸ਼ੱਕ ਹੀ ਨਹੀਂ ਹੈ। ਜੇ ਇਹ ਇੱਥੇ ਲਾਈਟਾਂ ਲੱਗੀਆਂ ਹੁੰਦੀਆਂ ਜਾਂ ਇਸ਼ਾਰੇ ਲੱਗੇ ਹੁੰਦੇ, ਗੱਡੀ ਹੌਲੀ ਹੋ ਜਾਂਦੀ। ਹੁਣ ਰੱਬ ਜਾਣੇ ਵਿੱਚ ਹੋਇਆ ਕੀ ਹੈ, ਲੇਕਿਨ ਜੋ ਆਸ-ਪਾਸ ਦੇ ਦੁਕਾਨਾਂ ਵਾਲੇ ਲੋਕ ਦੱਸਦੇ ਹੈ ਕਿ ਇੱਥੇ ਸਿਗਨਲ ਨਾ ਹੋਣ ਕਰਕੇ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਜਾਂ ਬੁੜ ਗਈਆਂ ਸਪੀਡ ਬ੍ਰੇਕਰ ਤੇ ਆ ਕੇ, ਰੱਬ ਜਾਣੇ ਕੀ ਹੋਇਆ। ਪਰ ਜੋ ਵੀ ਹੈ, ਸਰਕਾਰ ਦੀ ਬੜੀ ਭਾਰੀ ਮੂਰਖਤਾ ਹੈ, ਅਣਗਹਿਲੀ ਹੈ। ਮੈਂ ਇਹਦੀ ਪੂਰੀ ਨਿਖੇਧੀ ਕਰਦਾ।